ਸਿੱਖ ਕੌਮ ਦੀ ਸਤਿਕਾਰਤ ਸ਼ਖਸੀਅਤ ਭਾਈ ਗੁਰਦੇਵ ਸਿੰਘ ਕਾਉਂਕੇ ਨੂੰ ਵੀ ਪੱਚੀ ਬਾਰਾਂ ਉੱਨੀ ਸੌ ਬਾਨਵੇਂ ਨੂੰ, ਜਦੋਂ ਬੇਅੰਤ ਸਿੰਘ ਦੀ ਕਾਂਗਰਸ ਦੀ ਸਰਕਾਰ ਸੀ, ਘਰੋਂ ਪੁਲਿਸ ਚੱਕ ਕੇ ਲੈ ਜਾਂਦੀ ਹੈ ਤੇ ਭਾਈ ਕਾਉਂਕੇ ਉਸ ਤੋਂ ਬਾਅਦ ਆਪਦੇ ਘਰ ਵਾਪਸ ਨਹੀਂ ਆਏ। ਬਾਦਲ ਸਾਹਿਬ ਨੇ ਉਦੋਂ ਯਕੀਨ ਦਿਵਾਇਆ ਕੌਮ ਨੂੰ, ਪੰਜਾਬ ਵਾਸੀਆਂ ਨੂੰ, ਪਰਿਵਾਰ ਨੂੰ ਕਿ ਸਰਕਾਰ ਆਉਣ ਤੇ ਇਹਦੀ ਜਾਂਚ ਕਰਵਾਈ ਜਾਵੇਗੀ। ਸਤਾਨਵੇਂ 'ਚ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਬਣੀ, ਬਾਦਲ ਸਾਹਿਬ ਪੰਜਾਬ ਦੇ ਮੁੱਖ ਮੰਤਰੀ ਬਣ ਜਾਂਦੇ ਤੇ ਉਸ ਵੇਲੇ ਜਿਹੜੀ ਇੱਕ ਡਿਸਅਪੀਅਰੈਂਸਸ ਕਮੇਟੀ ਬਣੀ ਸੀ, ਜਿਹੜੇ ਸਿੱਖ ਨੌਜਵਾਨ ਘਰਾਂ ਚੋਂ ਗਾਇਬ ਹੋਏ ਸੀ ਉਹਨਾਂ ਦੀ ਭਾਲ ਕਰਨ ਵਾਸਤੇ ਜਿਹੜੀ ਕਮੇਟੀ ਬਣੀ ਸੀ, ਇੱਕ ਵਫਦ ਉਹਦਾ ਬਾਦਲ ਸਾਹਿਬ ਕੋਲੇ ਆਉਂਦਾ। ਬਾਦਲ ਸਾਹਿਬ ਨੇ ਉਸ ਕਮੇਟੀ ਨੂੰ ਇਹ ਯਕੀਨ ਦਿਵਾਇਆ, ਉੱਥੇ ਹੀ ਡੀਜੀਪੀ ਨੂੰ ਬੁਲਾਇਆ, ਉਹਨਾਂ ਦੇ ਕਹਿਣ ਤੇ ਜਾਂਚ ਦਾ ਅਫਸਰ ਨਿਯੁਕਤ ਕੀਤਾ ਗਿਆ ਕਿ ਬਾਦਲ ਸਾਹਿਬ ਇਸ ਮਸਲੇ ਦੇ ਤਹਿ ਤੱਕ ਜਾਣਾ ਚਾਹੁੰਦੇ ਸੀ ਤੇ ਸੱਚ ਸਾਹਮਣੇ ਲਿਆਉਣਾ ਚਾਹੁੰਦੇ ਸੀ ਕਿ ਪਤਾ ਲੱਗੇ ਕਿਹੜੇ ਅਫਸਰਾਂ ਨੇ ਚੱਕਿਆ ਤੇ ਕਿਹੜੇ ਅਫਸਰਾਂ ਨੇ ਭਾਈ ਸਾਹਿਬ ਨੂੰ ਸ਼ਹੀਦ ਕੀਤਾ। ਬਾਦਲ ਸਾਹਿਬ ਨੇ ਉਹ ਕਮੇਟੀ, ਉਹ ਅਫਸਰ ਦੀ ਜਾਂਚ ਲਾਈ ਤੇ ਸਤਾਈ ਜੁਲਾਈ ਅਗਲੇ ਸਾਲ ਉੱਨੀ ਸੌ ਨੜਿਨਵੇਂ ਦੇ ਵਿੱਚ ਬੀਪੀ ਤਿਵਾੜੀ ਦੀ ਰਿਪੋਰਟ ਆ ਜਾਂਦੀ ਹੈ ਤੇ ਇੰਨੇ ਸਾਲ ਇਹ ਰਿਪੋਰਟ ਲਾਗੂ ਨਹੀਂ ਕੀਤੀ। ਪੰਥਕ ਸਰਕਾਰਾਂ ਆਈਆਂ, ਲੋਕਾਂ ਨੂੰ ਗੁੰਮਰਾਹ ਕਰਨ ਦੀ ਕੋਸ਼ਿਸ਼ ਕਰ ਰਹੇ ਹੈ, ਲੋਕਾਂ ਦੇ ਮਨਾਂ ਦੇ ਵਿੱਚ ਭਰਮ ਪਾਉਣ ਦੀ ਕੋਸ਼ਿਸ਼ ਕਰ ਰਹੇ ਹੈ। ਕੀ ਇਹਨਾਂ ਤੋਂ ਇਹਨਾਂ ਚੋਂ ਕਿਸੇ ਨੇ ਇਹ ਦੱਸਣ ਦੀ ਖੇਚਲ ਕੀਤੀ ਕਿ ਬੀਪੀ ਤਿਵਾੜੀ ਦੀ ਰਿਪੋਰਟ ਦੇ ਵਿੱਚ ਆਇਆ ਕੀ? ਬੀਪੀ ਤਿਵਾੜੀ ਅਖੀਰ ਚ ਆਪਦੀ ਰਿਪੋਰਟ 'ਚ ਸਾਰੀ ਜਾਂਚ ਕਰਕੇ ਸਿੱਟਾ ਕੀ ਕੱਢਦਾ? ਇਸ ਗੱਲ ਤੇ ਕੋਈ ਸਬੂਤ ਸਾਹਮਣੇ ਨਹੀਂ ਆਇਆ ਕਿ ਭਾਈ ਗੁਰਦੇਵ ਸਿੰਘ ਕਾਉਂਕੇ ਨੂੰ ਪੁਲਿਸ ਨੇ ਮਾਰ ਕੁੱਟ ਕੇ ਮਾਰ ਦਿੱਤਾ। ਜਿਹੜੇ ਗਵਾਹ ਪੇਸ਼ ਹੋ ਕੇ ਇਹ ਕਹੇ ਜਿਨ੍ਹਾਂ ਨੇ ਕਿ ਸਾਡੇ ਸਾਹਮਣੇ ਮਾਰਿਆ ਕੁੱਟਿਆ ਗਿਆ ਜਾਂ ਸਾਡੇ ਸਾਹਮਣੇ ਸ਼ਹੀਦ ਕੀਤਾ ਗਿਆ, ਇਹ ਬੀਪੀ ਤਿਵਾੜੀ ਨੇ ਤਾਂ ਉਹ ਗਵਾਹੀ ਝੁਠਲਾਤੇ, ਕਹਿੰਦਾ ਇਹਨਾਂ ਦੇ ਬਿਆਨਾਂ ਤੇ ਤਾਂ ਯਕੀਨ ਹੀ ਨਹੀਂ ਕੀਤਾ ਜਾ ਸਕਦਾ। ਹੁਣ ਕੀ ਇਹ ਰਿਪੋਰਟ ਲਾਗੂ ਕਰਨ ਨੂੰ ਇਹ ਕਹਿ ਰਹੇ ਆ ਬਾਦਲ ਸਾਹਿਬ ਇਹ ਰਿਪੋਰਟ ਲਾਗੂ ਕਰਦੇ? ਮੇਰਾ ਇਸ ਇੱਕ ਸਵਾਲ ਇਹ so called human rights activist ਤੇ ਅਖੌਤੀ ਪੰਥਕਾਂ ਨੂੰ ਹੈ ਕਿ ਤੁਸੀਂ ਇਹ ਰਿਪੋਰਟ ਲਾਗੂ ਕਰਨ ਨੂੰ ਕਹਿ ਰਹੇ ਹੋ ਬਾਦਲ ਸਾਹਿਬ ਨੂੰ? ਦੋ ਹਜ਼ਾਰ ਦਸ ਦੀ ਇਹ ਰਿਪੋਰਟ ਤੁਹਾਡੇ ਕੋਲੇ ਹੈ, ਅੱਜ ਦੋ ਹਜ਼ਾਰ ਚੌਵੀ ਚ ਅਸੀਂ ਆ ਗਏ ਹਾਂ। ਚੌਦਾਂ ਸਾਲ ਤੁਸੀਂ ਪੰਥ ਨੂੰ, ਤੁਸੀਂ ਕੌਮ ਨੂੰ, ਪੰਜਾਬ ਨੂੰ ਦੱਸੋ ਕਿ ਚੌਦਾਂ ਸਾਲ ਇਹ ਰਿਪੋਰਟ ਤੁਸੀਂ ਕਿੱਥੇ ਰੱਖੀ? ਚੌਦਾਂ ਸਾਲ ਤੁਸੀਂ ਇਹ ਰਿਪੋਰਟ ਚੁੱਪ ਕਰਕੇ ਬੈਠੇ ਰਹੇ, ਜਵਾਬਦੇਹ ਤਾਂ ਤੁਸੀਂ ਹੋ ਕੌਮ ਨੂੰ। ਇਹ ਸਾਰੀਆਂ ਸਾਜ਼ਿਸ਼ਾਂ ਸ਼੍ਰੋਮਣੀ ਅਕਾਲੀ ਦਲ ਨੂੰ ਤੇ ਪੰਥ ਨੂੰ ਕਮਜ਼ੋਰ ਕਰਨ ਵਾਸਤੇ ਕੀਤੀਆਂ ਜਾ ਰਹੀਆਂ। ਮੈਂ ਕਿ ਤੁਸੀਂ ਬਾਦਲ ਸਾਹਿਬ ਤੇ ਸਵਾਲ ਖੜੇ ਕਰ ਰਹੇ ਹੋ, ਚਲੋ ਉਹ ਤਾਂ ਮੈਂ ਸਪਸ਼ਟ ਕਰਤਾ ਕਿ ਰਿਪੋਰਟ 'ਚ ਕੀ ਲਿਖਿਆ। ਕੀ ਤੁਸੀਂ ਇੱਕ ਵਾਰੀ ਵੀ ਬੇਅੰਤ ਸਿੰਘ ਦਾ ਜ਼ਿਕਰ ਕੀਤਾ? ਤੁਸੀਂ ਇੱਕ ਵਾਰੀ ਵੀ ਕੇਪੀਐਸ ਗਿੱਲ ਦਾ ਜ਼ਿਕਰ ਕੀਤਾ, ਜਿਹੜਾ ਕਾਂਗਰਸ ਦੀ ਸਰਕਾਰ ਨੇ ਡੀਜੀਪੀ ਲਾ ਰੱਖਿਆ ਸੀ?
ਸਿੱਖ ਕੌਮ ਦੀ ਸਤਿਕਾਰਤ ਸ਼ਖਸੀਅਤ ਭਾਈ ਗੁਰਦੇਵ ਸਿੰਘ ਕਾਉਂਕੇ ਨੂੰ ਵੀ ਪੱਚੀ ਬਾਰਾਂ ਉੱਨੀ ਸੌ ਬਾਨਵੇਂ ਨੂੰ, ਜਦੋਂ ਬੇਅੰਤ ਸਿੰਘ ਦੀ ਕਾਂਗਰਸ ਦੀ ਸਰਕਾਰ ਸੀ, ਘਰੋਂ ਪੁਲਿਸ ਚੱਕ ਕੇ ਲੈ ਜਾਂਦੀ ਹੈ ਤੇ ਭਾਈ ਕਾਉਂਕੇ ਉਸ ਤੋਂ ਬਾਅਦ ਆਪਦੇ ਘਰ ਵਾਪਸ ਨਹੀਂ ਆਏ। ਬੜਾ ਸਿੱਖ ਕੌਮ ਦੇ ਵਿੱਚ ਰੋਸ ਜਾਗਿਆ, ਸਿੱਖ ਭਾਵਨਾਵਾਂ ਭਟਕੀਆਂ ਤੇ ਸ਼੍ਰੋਮਣੀ ਅਕਾਲੀ ਦਲ ਦੀ ਸਮੁੱਚੀ ਲੀਡਰਸ਼ਿਪ, ਜਿਹਦੇ 'ਚ ਬਾਦਲ ਸਾਹਿਬ, ਤਲਵੰਡੀ ਸਾਹਿਬ, ਟੌਹੜਾ ਸਾਹਿਬ ਤੇ ਸਮੁੱਚੀ ਸ਼੍ਰੋਮਣੀ ਅਕਾਲੀ ਦਲ ਦੀ ਲੀਡਰਸ਼ਿਪ ਪਿੰਡ ਕਾਉਂਕੇ ਪਹੁੰਚਦੀ ਹੈ ਭਾਈ ਕਾਉਂਕੇ ਦੇ ਪਰਿਵਾਰ ਨੂੰ ਮਿਲਣ ਵਾਸਤੇ। ਉਹਨਾਂ ਨੂੰ ਪੁਲਿਸ ਉੱਥੇ ਰੋਕਦੀ ਹੈ ਪਿੰਡ ਦੇ ਬਾਹਰ, ਉੱਥੇ ਉਹ ਧਰਨਾ ਦਿੰਦੇ ਆ। ਮੈਂ ਤੁਹਾਨੂੰ ਉਸ ਵੇਲੇ ਦੀ ਤਸਵੀਰ ਦਿਖਾ ਰਿਹਾ ਜਿਹਦੇ 'ਚ ਤੁਹਾਨੂੰ ਬਾਦਲ ਸਾਹਿਬ ਹੋਰੀ ਬੈਠੇ ਦਿਖਦੇ ਆ। ਪੁਲਿਸ ਉਹਨਾਂ ਨੂੰ ਰੋਕਦੀ ਆ ਉੱਥੇ ਤੇ ਮੁੜ ਕੇ ਹਿਰਾਸਤ ਵਿੱਚ ਲੈ ਕੇ ਗ੍ਰਿਫਤਾਰ ਕਰ ਲੈਂਦੀ ਹੈ। ਬਾਦਲ ਸਾਹਿਬ ਨੇ ਉਦੋਂ ਯਕੀਨ ਦਿਵਾਇਆ ਕੌਮ ਨੂੰ, ਪੰਜਾਬ ਵਾਸੀਆਂ ਨੂੰ, ਪਰਿਵਾਰ ਨੂੰ ਕਿ ਸਰਕਾਰ ਆਉਣ ਤੇ ਇਹਦੀ ਜਾਂਚ ਕਰਵਾਈ ਜਾਵੇਗੀ। ਬਾਦਲ ਸਾਹਿਬ ਮੁੱਖ ਮੰਤਰੀ ਬਣ ਜਾਂਦੇ ਆ। ਸਤਾਨਵੇਂ 'ਚ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਬਣੀ, ਬਾਦਲ ਸਾਹਿਬ ਪੰਜਾਬ ਦੇ ਮੁੱਖ ਮੰਤਰੀ ਬਣ ਜਾਂਦੇ। ਤੇ ਉਸ ਵੇਲੇ ਜਿਹੜੀ ਇੱਕ ਡਿਸਅਪੀਅਰੈਂਸਸ ਕਮੇਟੀ ਬਣੀ ਸੀ, ਜਿਹੜੇ ਸਿੱਖ ਨੌਜਵਾਨ ਘਰਾਂ ਚੋਂ ਗਾਇਬ ਹੋਏ ਸੀ ਉਹਨਾਂ ਦੀ ਭਾਲ ਕਰਨ ਵਾਸਤੇ ਜਿਹੜੀ ਕਮੇਟੀ ਬਣੀ ਸੀ, ਇੱਕ ਵਫਦ ਉਹਦਾ ਬਾਦਲ ਸਾਹਿਬ ਕੋਲੇ ਆਉਂਦਾ। ਉਸ ਵਫਦ ਦੀ ਅਗਵਾਈ ਉਸ ਕਮੇਟੀ ਦੇ ਜਿਹੜੇ ਕਨਵੀਨਰ ਸੀ ਰਾਮ ਨਾਰਾਇਣ ਕੁਮਾਰ ਉਹ ਕਰ ਰਹੇ ਸੀ, ਜਿਹਦੇ 'ਚ ਸਿਮਰਨਜੀਤ ਸਿੰਘ ਮਾਨ ਸਾਹਿਬ ਸ਼ਾਮਲ ਸੀ, ਭਾਈ ਜਸਬੀਰ ਸਿੰਘ ਰੋਡੇ ਸ਼ਾਮਲ ਸੀ, ਸਰਦਾਰ ਗੁਰਤੇਜ ਸਿੰਘ ਬਰਾੜ ਆਈਏਐਸ ਸ਼ਾਮਲ ਸੀ, ਹਰਿੰਦਰ ਸਿੰਘ ਨਾਰਵੇ ਸ਼ਾਮਲ ਸੀ, ਗੁਰਦੀਪ ਬਠਿੰਡਾ, ਭਾਈ ਮੋਹਕਮ ਸਿੰਘ ਵਰਗੇ ਅਨੇਕਾਂ ਬੰਦੇ ਉਸ ਵਫਦ ਵਿੱਚ ਸ਼ਾਮਲ ਹੋ ਕੇ ਬਾਦਲ ਸਾਹਿਬ ਨੂੰ ਮਿਲਣ ਆਉਂਦੇ ਆ। ਤੇ ਉਸ ਵੇਲੇ ਦਾ ਪੰਜ ਜੂਨ ਦਾ ਮੈਂ ਅਜੀਤ ਅਖਬਾਰ ਦੀ ਉਹ ਖਬਰ ਵੀ ਲੈ ਕੇ ਆਇਆ ਜਿਹਦੇ 'ਚ ਇਹ ਵਰਣਨ ਕੀਤਾ ਗਿਆ ਕਿ ਇਹ ਡਿਸਅਪੀਅਰੈਂਸਸ ਕਮੇਟੀ ਸਰਦਾਰ ਪ੍ਰਕਾਸ਼ ਸਿੰਘ ਬਾਦਲ ਉਸ ਵੇਲੇ ਦੇ ਮੁੱਖ ਮੰਤਰੀ ਨੂੰ ਮਿਲਦੀ ਹੈ ਤੇ ਜਾਂਚ ਦੀ ਮੰਗ ਕਰਦੀ ਹੈ। ਤੇ ਬਾਦਲ ਸਾਹਿਬ ਨੇ, ਜਿਵੇਂ ਤੁਸੀਂ ਗੁਰਤੇਜ ਸਿੰਘ ਬਰਾੜ ਹੋਰਾਂ ਦੀ ਇੰਟਰਵਿਊ 'ਚ ਸੁਣਿਆ, ਉਸ ਕਮੇਟੀ ਨੂੰ ਇਹ ਯਕੀਨ ਦਿਵਾਇਆ, ਉੱਥੇ ਹੀ ਡੀਜੀਪੀ ਨੂੰ ਬੁਲਾਇਆ, ਉਹਨਾਂ ਦੇ ਕਹਿਣ ਤੇ ਜਾਂਚ ਦਾ ਅਫਸਰ ਨਿਯੁਕਤ ਕੀਤਾ ਗਿਆ। ਤੁਸੀਂ ਦੱਸੋ ਕਿੰਨੀਆਂ ਕੁ ਅੱਜ ਤੱਕ ਮੁੱਖ ਮੰਤਰੀ ਜਿਹੜੀ ਕੋਈ ਕਮੇਟੀ ਜਾਂ ਕੋਈ ਵਫਦ ਮਿਲਦਾ ਹੈ ਉਹਨਾਂ ਦੇ ਮੁਤਾਬਕ ਜਾਂਚ ਅਫਸਰ ਲਾਉਂਦੇ ਆ। ਪਰ ਕਿਉਂਕਿ ਬਾਦਲ ਸਾਹਿਬ ਇਸ ਮਸਲੇ ਦੇ ਤਹਿ ਤੱਕ ਜਾਣਾ ਚਾਹੁੰਦੇ ਸੀ ਤੇ ਸੱਚ ਸਾਹਮਣੇ ਲਿਆਉਣਾ ਚਾਹੁੰਦੇ ਸੀ ਕਿ ਪਤਾ ਲੱਗੇ ਕਿਹੜੇ ਅਫਸਰਾਂ ਨੇ ਚੱਕਿਆ ਤੇ ਕਿਹੜੇ ਅਫਸਰਾਂ ਨੇ ਭਾਈ ਸਾਹਿਬ ਨੂੰ ਸ਼ਹੀਦ ਕੀਤਾ, ਬਾਦਲ ਸਾਹਿਬ ਨੇ ਉਹ ਕਮੇਟੀ, ਉਹ ਅਫਸਰ ਦੀ ਜਾਂਚ ਲਾਈ। ਸੱਤ ਜੂਨ ਉੱਨੀ ਸੌ ਅਠਾਨਵੇਂ ਨੂੰ ਇਹ ਜਾਂਚ ਲੱਗ ਜਾਂਦੀ ਹੈ। ਪੰਜ ਜੂਨ ਨੂੰ ਇਹ ਵਫਦ ਮਿਲਦਾ, ਸੱਤ ਜੂਨ ਨੂੰ ਬਾਦਲ ਸਾਹਿਬ ਇਹ ਇਨਕੁਆਇਰੀ ਲਾ ਦਿੰਦੇ ਆ ਤੇ ਸਤਾਈ ਜੁਲਾਈ ਅਗਲੇ ਸਾਲ ਉੱਨੀ ਸੌ ਨੜਿਨਵੇਂ ਦੇ ਵਿੱਚ ਬੀਪੀ ਤਿਵਾੜੀ ਦੀ ਰਿਪੋਰਟ ਆ ਜਾਂਦੀ ਹੈ। ਹੁਣ ਇਹ ਜਿਹੜੇ ਆਪਦੇ ਆਪ ਨੂੰ ਇਹ ਕਹਿੰਦੇ ਆ ਜੀ ਕਿ ਅਸੀਂ ਹਿਊਮਨ ਰਾਈਟਸ ਦੇ ਆਰਗੇਨਾਈਜੇਸ਼ਨ ਦੇ ਬੰਦੇ ਆ ਤੇ ਇੰਨੇ ਸਾਲ ਇਹ ਰਿਪੋਰਟ ਲਾਗੂ ਨਹੀਂ ਕੀਤੀ, ਪੰਥਕ ਸਰਕਾਰਾਂ ਆਈਆਂ, ਲੋਕਾਂ ਨੂੰ ਗੁੰਮਰਾਹ ਕਰਨ ਦੀ ਕੋਸ਼ਿਸ਼ ਕਰ ਰਹੇ ਹੈ, ਲੋਕਾਂ ਦੇ ਮਨਾਂ ਦੇ ਵਿੱਚ ਭਰਮ ਪਾਉਣ ਦੀ ਕੋਸ਼ਿਸ਼ ਕਰ ਰਹੇ ਹੈ ਕਿ ਇੰਨੇ ਸਾਲ ਨੜਿਨਵੇਂ ਤੋਂ ਲੈ ਕੇ ਦੋ ਹਜ਼ਾਰ ਚੌਵੀ ਤੱਕ ਪੱਚੀ ਸਾਲ ਪੰਥ ਦੀਆਂ ਵੀ ਸਰਕਾਰਾਂ ਰਹੀਆਂ ਸੀ ਜੀ, ਇਹ ਰਿਪੋਰਟ ਬੀਪੀ ਤਿਵਾੜੀ ਦੀ ਰਿਪੋਰਟ ਇਹ ਦੱਬੀ ਰਹੀ, ਇਹਨਾਂ ਨੇ ਕੋਈ ਉਹਦੇ ਤੇ ਕਾਰਵਾਈ ਨਹੀਂ ਕੀਤੀ। ਪਰ ਕੀ ਇਹਨਾਂ ਤੋਂ ਇਹਨਾਂ ਚੋਂ ਕਿਸੇ ਨੇ ਇਹ ਦੱਸਣ ਦੀ ਖੇਚਲ ਕੀਤੀ ਕਿ ਬੀਪੀ ਤਿਵਾੜੀ ਦੀ ਰਿਪੋਰਟ ਦੇ ਵਿੱਚ ਆਇਆ ਕੀ? ਉਹ ਬੀਪੀ ਤਿਵਾੜੀ ਦੀ ਰਿਪੋਰਟ ਜਿਹੜੇ ਇਹਨਾਂ ਦੇ ਕਹਿਣ ਤੇ ਨਿਯੁਕਤ ਕੀਤਾ ਗਿਆ ਸੀ, ਉਸ ਬੀਪੀ ਤਿਵਾੜੀ ਦੀ ਰਿਪੋਰਟ ਦਾ ਮੈਂ ਤੁਹਾਨੂੰ ਸਿੱਟਾ ਅੱਜ ਸੰਗਤ ਨੂੰ ਪੜ੍ਹ ਕੇ ਦੱਸਣਾ ਚਾਹਣਾ ਤਾਂ ਕਿ ਤੁਹਾਡੇ ਮਨ ਦੇ ਵਿੱਚ ਇਹ ਸਪਸ਼ਟ ਹੋਵੇ, ਇਹ ਕਲੈਰਿਟੀ ਹੋਵੇ ਕਿ ਇਹ ਜਿਹੜੀ ਰਿਪੋਰਟ ਦਾ ਇੰਨਾ ਰੌਲਾ ਇਹਨਾਂ ਨੇ ਪਾਇਆ, ਉਹ ਰਿਪੋਰਟ ਦੇ ਵਿੱਚ ਲਿਖਿਆ ਕੀ ਤੇ ਉਹ ਰਿਪੋਰਟ ਲਾਗੂ ਕਿਉਂ ਨਹੀਂ ਹੋਈ ਅਜੇ ਤੱਕ। ਮੈਂ ਸਿੱਟਾ ਤੁਹਾਨੂੰ ਪੜ੍ਹ ਦਿਆਂ। ਬੀਪੀ ਤਿਵਾੜੀ ਅਖੀਰ ਚ ਆਪਦੀ ਰਿਪੋਰਟ 'ਚ ਸਾਰੀ ਜਾਂਚ ਕਰਕੇ ਸਿੱਟਾ ਕੀ ਕੱਢਦਾ? ਇਸ ਗੱਲ ਤੇ ਕੋਈ ਸਬੂਤ ਸਾਹਮਣੇ ਨਹੀਂ ਆਇਆ ਕਿ ਭਾਈ ਗੁਰਦੇਵ ਸਿੰਘ ਕਾਉਂਕੇ ਨੂੰ ਪੁਲਿਸ ਨੇ ਮਾਰ ਕੁੱਟ ਕੇ ਮਾਰ ਦਿੱਤਾ। ਮੈਂ ਦੁਬਾਰਾ ਇੱਕ ਵਾਰੀ ਪੜ੍ਹ ਦਿਆਂ। ਇਸ ਗੱਲ ਤੇ ਕੋਈ ਸਬੂਤ ਸਾਹਮਣੇ ਨਹੀਂ ਆਇਆ ਕਿ ਭਾਈ ਗੁਰਦੇਵ ਸਿੰਘ ਕਾਉਂਕੇ ਨੂੰ ਪੁਲਿਸ ਨੇ ਮਾਰ ਕੁੱਟ ਕੇ ਮਾਰ ਦਿੱਤਾ। ਮਾਰ ਕੁੱਟ ਦੇ ਜਿਹੜੇ ਗਵਾਹ ਲੱਭੇ ਉਹਨਾਂ ਵਿੱਚੋਂ ਇੱਕ ਸਾਬਕਾ ਸਿਪਾਹੀ ਦਰਸ਼ਨ ਸਿੰਘ ਹੈ, ਜਿਸ ਨੇ ਹਿਊਮਨ ਰਾਈਟਸ ਦੇ ਸਾਹਮਣੇ ਬਿਆਨਾਂ ਤੇ ਸਾਡੇ ਸਾਹਮਣੇ ਬਿਆਨਾਂ ਵਿੱਚ ਕਾਫੀ ਫਰਕ ਹੈ ਅਤੇ ਨਾਲ ਹੀ ਜਿਨ੍ਹਾਂ ਹੋਰ ਵਿਅਕਤੀਆਂ ਦਾ ਇਹ ਕਹਿਣਾ ਹੈ ਕਿ ਉਹਨਾਂ ਦੇ ਸਾਹਮਣੇ ਮਾਰ ਕੁਟਾਈ ਹੋਈ ਹੈ। ਇਹਨੇ ਜਿਹੜੇ ਗਵਾਹ ਪੇਸ਼ ਹੋ ਕੇ ਇਹ ਕਹੇ ਜਿਨ੍ਹਾਂ ਨੇ ਕਿ ਸਾਡੇ ਸਾਹਮਣੇ ਮਾਰਿਆ ਕੁੱਟਿਆ ਗਿਆ ਜਾਂ ਸਾਡੇ ਸਾਹਮਣੇ ਸ਼ਹੀਦ ਕੀਤਾ ਗਿਆ, ਇਹ ਬੀਪੀ ਤਿਵਾੜੀ ਨੇ ਤਾਂ ਉਹ ਗਵਾਹੀ ਝੁਠਲਾਤੇ, ਕਹਿੰਦਾ ਇਹਨਾਂ ਦੇ ਬਿਆਨਾਂ ਤੇ ਤਾਂ ਯਕੀਨ ਹੀ ਨਹੀਂ ਕੀਤਾ ਜਾ ਸਕਦਾ ਤੇ ਇਹ ਕੋਈ ਸਬੂਤ ਸਾਹਮਣੇ ਨਹੀਂ ਆਇਆ ਕਿ ਭਾਈ ਸਾਹਿਬ ਨੂੰ ਮਾਰ ਕੁੱਟ ਕੇ ਮਾਰ ਦਿੱਤਾ। ਅੱਗੇ ਕੀ ਲਿਖਦਾ? ਉਸ ਵਕਤ ਦੇ ਕਿਸੇ ਅਫਸਰ ਨੂੰ ਇਸ ਗੈਰ ਕਾਨੂੰਨੀ ਹਰਕਤ ਬਾਰੇ ਕਿਸੇ ਨੇ ਨਾ ਤਾਂ ਦਰਖਾਸਤ ਦਿੱਤੀ ਅਤੇ ਨਾ ਹੀ ਕੋਈ ਡਾਕਟਰੀ ਮੁਆਇਨਾ ਕਰਾਇਆ। ਲੱਗਦਾ ਹੈ ਕਿ ਉਹਨਾਂ ਦੀ ਕਹਾਣੀ ਤੇ ਯਕੀਨ ਕਰਨਾ ਉਚਿਤ ਨਹੀਂ ਹੋਵੇਗਾ। ਹੁਣ ਕੀ ਇਹ ਰਿਪੋਰਟ ਲਾਗੂ ਕਰਨ ਨੂੰ ਇਹ ਕਹਿ ਰਹੇ ਆ ਬਾਦਲ ਸਾਹਿਬ, ਇਹ ਰਿਪੋਰਟ ਲਾਗੂ ਕਰਦੇ? ਮੇਰਾ ਇਸ ਇੱਕ ਸਵਾਲ ਇਹ so called human rights activist ਤੇ ਅਖੌਤੀ ਪੰਥਕਾਂ ਨੂੰ ਹੈ ਕਿ ਤੁਸੀਂ ਇਹ ਰਿਪੋਰਟ ਲਾਗੂ ਕਰਨ ਨੂੰ ਕਹਿ ਰਹੇ ਹੋ ਬਾਦਲ ਸਾਹਿਬ ਨੂੰ, ਜਿਹੜੀ ਰਿਪੋਰਟ ਇਹ ਸਪਸ਼ਟ ਕਰਦੀ ਹੈ ਕਿ ਭਾਈ ਸਾਹਿਬ ਨੂੰ ਤਾਂ ਪੁਲਿਸ ਨੇ ਮਾਰਿਆ ਹੀ ਨਹੀਂ। ਇਹ ਰਿਪੋਰਟ ਬਾਦਲ ਸਾਹਿਬ ਕਿਵੇਂ ਲਾਗੂ ਕਰ ਦਿੰਦੇ? ਬਾਦਲ ਸਾਹਿਬ ਤਾਂ ਆਪ ਜਾ ਕੇ ਆਏ ਸੀ ਉੱਥੇ ਜਿੱਦੇ ਭਾਈ ਸਾਹਿਬ ਨੂੰ ਚੱਕਿਆ ਸੀ। ਬਾਦਲ ਸਾਹਿਬ ਦੀ ਸਰਕਾਰ ਸੀ ਦੋ ਹਜ਼ਾਰ ਦਸ 'ਚ। ਜੇ ਕੋਈ ਗੱਲ ਲੁਕਾਉਣੀ ਹੁੰਦੀ ਤੇ ਤੁਹਾਨੂੰ ਰਿਪੋਰਟ ਦੀ ਕਾਪੀ ਕਿਉਂ ਮਿਲਦੀ? ਸਤਾਰਾਂ ਤੱਕ ਬਾਦਲ ਸਾਹਿਬ ਦੀ ਸਰਕਾਰ ਰਹੀ ਹੈ।
ਆਰਟੀਆਈ 'ਚ ਸਭ ਜਾਣਦੇ ਆ ਕਿ ਸਰਕਾਰਾਂ ਨੇ ਜੇ ਇਨਫੋਰਮੇਸ਼ਨ ਨਾ ਦੇਣੀ ਹੋਵੇ, ਆਰਟੀਆਈ ਦੀ ਐਪਲੀਕੇਸ਼ਨ ਨੂੰ ਡਿਨਾਈ ਕਰਨ ਦੇ ਬਥੇਰੇ ਢੰਗ ਹੁੰਦੇ ਆ। ਦੋ ਹਜ਼ਾਰ ਦਸ ਦੀ ਇਹ ਰਿਪੋਰਟ ਤੁਹਾਡੇ ਕੋਲੇ ਹੈ, ਅੱਜ ਦੋ ਹਜ਼ਾਰ ਚੌਵੀ ਚ ਅਸੀਂ ਆ ਗਏ ਹਾਂ। ਚੌਦਾਂ ਸਾਲ ਤੁਸੀਂ ਪੰਥ ਨੂੰ, ਤੁਸੀਂ ਕੌਮ ਨੂੰ, ਪੰਜਾਬ ਨੂੰ ਦੱਸੋ ਕਿ ਚੌਦਾਂ ਸਾਲ ਇਹ ਰਿਪੋਰਟ ਤੁਸੀਂ ਕਿੱਥੇ ਰੱਖੀ, ਕਿਉਂ ਨਹੀਂ ਬੋਲੇ ਤੁਸੀਂ ਉਦੋਂ? ਸੱਤ ਸਾਲ ਬਾਦਲ ਸਾਹਿਬ ਮੁੱਖ ਮੰਤਰੀ ਰਹੇ, ਉਦੋਂ ਸਵਾਲ ਕਿਉਂ ਨਹੀਂ ਖੜੇ ਕੀਤੇ? ਸੱਤ ਸਾਲ ਅੱਜ ਵਿਰੋਧੀ ਸਰਕਾਰਾਂ ਨੂੰ ਹੋ ਗਏ, ਚੌਦਾਂ ਸਾਲ ਤੁਸੀਂ ਇਹ ਰਿਪੋਰਟ ਚੁੱਪ ਕਰਕੇ ਬੈਠੇ ਰਹੇ, ਜਵਾਬਦੇਹ ਤਾਂ ਤੁਸੀਂ ਹੋ ਕੌਮ ਨੂੰ। ਇਹ ਸਾਰੀਆਂ ਸਾਜ਼ਿਸ਼ਾਂ ਸ਼੍ਰੋਮਣੀ ਅਕਾਲੀ ਦਲ ਨੂੰ ਤੇ ਪੰਥ ਨੂੰ ਕਮਜ਼ੋਰ ਕਰਨ ਵਾਸਤੇ ਕੀਤੀਆਂ ਜਾ ਰਹੀਆਂ। ਮੈਂ ਕਿ ਤੁਸੀਂ ਬਾਦਲ ਸਾਹਿਬ ਤੇ ਸਵਾਲ ਖੜੇ ਕਰ ਰਹੇ ਹੋ, ਚਲੋ ਉਹ ਤਾਂ ਮੈਂ ਸਪਸ਼ਟ ਕਰਤਾ ਕਿ ਰਿਪੋਰਟ 'ਚ ਕੀ ਲਿਖਿਆ। ਕੀ ਤੁਸੀਂ ਇੱਕ ਵਾਰੀ ਵੀ ਬੇਅੰਤ ਸਿੰਘ ਦਾ ਜ਼ਿਕਰ ਕੀਤਾ? ਤੁਸੀਂ ਇੱਕ ਵਾਰੀ ਵੀ ਕੇਪੀਐਸ ਗਿੱਲ ਦਾ ਜ਼ਿਕਰ ਕੀਤਾ, ਜਿਹੜਾ ਕਾਂਗਰਸ ਦੀ ਸਰਕਾਰ ਨੇ ਡੀਜੀਪੀ ਲਾ ਰੱਖਿਆ ਸੀ? ਤੁਸੀਂ ਜ਼ਿਕਰ ਕੀਤਾ ਕਿ ਕਿਵੇਂ ਉਹਨਾਂ ਨੇ ਚੱਕ ਚੱਕ ਕੇ ਘਰੋਂ ਮੁੰਡੇ ਮਾਰੇ? ਭਾਈ ਕਾਉਂਕੇ ਨੂੰ ਪੱਚੀ ਬਾਰਾਂ ਉੱਨੀ ਸੌ ਬਾਨਵੇਂ ਨੂੰ ਪੁਲਿਸ ਚੱਕ ਕੇ ਲਿਜਾਂਦੀ ਹੈ ਘਰੋਂ। ਕੌਣ ਦੀ ਕੌਣ ਉਦੋਂ ਮੁੱਖ ਮੰਤਰੀ ਸੀ? ਬੇਅੰਤਾ ਬੁੱਚੜ ਜਿਹਨੂੰ ਕਹਿੰਦੇ ਆ ਪੰਜਾਬ 'ਚ। ਉਹਦੇ ਤੇ ਸਵਾਲ ਨਹੀਂ ਖੜਾ ਕੀਤਾ ਇੱਕ ਵੀ, ਵੀ ਹਾਂ ਉਹ ਚੱਕ ਕੇ ਲਗੇ ਤੇ ਉਹਨਾਂ ਨੇ ਮਾਰਿਆ। ਲੋਕਾਂ ਨੂੰ ਗੁੰਮਰਾਹ ਕਰਨ ਨੂੰ ਜੀ ਬੀਪੀ ਤਿਵਾੜੀ ਦੀ ਰਿਪੋਰਟ ਨਹੀਂ ਇਹ ਲਾਗੂ ਕਰ ਰਹੇ। ਇਹਨਾਂ ਗੱਲਾਂ ਦੇ ਜਵਾਬ ਅੱਜ ਤੁਹਾਨੂੰ ਪੰਥ ਨੂੰ ਤੇ ਪੰਜਾਬ ਦੇ ਲੋਕਾਂ ਨੂੰ ਦੇਣੇ ਪੈਣਗੇ।